ਬੱਚੇ ਸਾਡੇ ਆਉਣੇ ਬੱਚੇ, ਮੁੰਡੇ ਤੇ ਮੁੰਡਾ ਆ ਏ ਆ ਏ ਵਾਰ ਵਾਰ ਜੰਮਣ ਦਾਦੀ ਦਾ ਢੂਆ ਭੰਨਣ।
ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਤੇ ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ। ਅੱਜ ਬਈ ਖਾਦ ਪਾਉਣ ਦੀ ਕਰਤੀ ਤਿਆਰੀ। ਵੈਸੇ ਤਾਂ ਮੈਂ ਅੱਜ ਖਾਦ ਕੋਠੀ 'ਚ ਰੱਖਣੀ ਆਇਆ ਸੀ ਤੇ ਥੋੜੀਆਂ ਜਿਹੀਆਂ ਸਵੇਰੇ ਛਰਾਟੇ 'ਚ ਪਏ, ਮੈਂ ਕਿਹਾ ਨਾ ਜ਼ਿਆਦਾ ਮੀਂਹ ਜਿਹਾ ਜੇ ਪੈ ਗਿਆ ਤੇ ਰਾਹ ਤੇ ਸਾਡੇ ਤੇ ਆਉਣਾ ਬਹੁਤ ਔਖਾ, ਮੈਂ ਕਿਹਾ ਸਿੱਟਣੀ ਬਹੁਤ ਔਖੀ। ਉਹੀ ਗੱਲ, ਅੱਜ ਵੱਟਾਂ ਗਿੱਲੀਆਂ ਸੀ ਤੇ ਮਸਾਂ ਹੀ ਇੱਥੇ ਲੈ ਕੇ ਆਇਆ। ਤੇ ਹੁਣ ਆਪਾਂ ਇੱਧਰ ਕੁਝ ਖਾਦ ਪਾਤੀ ਆ ਤੇ ਆਪਣੇ ਗੱਟੇ ਰਹਿ ਗਏ ਦੋ ਪਾਉਣ ਵਾਲੇ। ਤੇ ਹੁਣ ਮੈਂ ਕਿਹਾ ਸਾਹ ਲੈਨੇ ਆ ਤੇ ਫਿਰ ਪਾਉਂਦੇ ਆ। ਮੈਂ ਸਵੇਰੇ ਆ ਕੇ, ਅੱਜ ਮੌਸਮ ਹਵਾ ਠੰਡੀ ਠੰਡੀ ਚੱਲਦੀ ਆ ਤੇ ਮੈਂ ਕੰਮ ਮੈਂ ਕਿਹਾ ਅੱਜ ਥੋੜੀ ਥੋੜੀ ਪਾ ਦਈਏ, ਬਸ ਜ਼ਿਆਦਾ ਨਹੀਂ ਪਾਈ ਆਪਾਂ, ਕਿਸੇ ਚ ਅੱਧੀ ਕੁ ਬੋਰੀ ਪਈ ਆ, ਕਿਸੇ ਤੇ ਤੀਹ ਕੁ ਕਿੱਲੋ ਪੈ ਗਈ ਆ, ਬਸ ਇਸ ਹਿਸਾਬ ਨਾਲ ਆਪਾਂ ਥੋੜੀ ਥੋੜੀ ਕਿਰਾਂ ਖਾਦ ਪਾਤੀ ਆ ਕਿਉਂਕਿ ਝੋਨਾ ਆਪਣਾ ਚੱਲ ਪਿਆ। ਤੇ ਬਾਕੀ ਅੱਜ ਮੌਸਮ ਠੀਕ ਆ। ਕੱਲ ਤਾਂ ਜਮਾਂ ਹੀ ਸ਼ਾਮ ਨੂੰ ਸਾਹ ਨਹੀਂ ਸੀ ਆਉਂਦਾ, ਜਿਵੇਂ ਪਿਛਲੀ ਵੀਡੀਓ 'ਚ ਦੇਖਿਆ ਤੁਸੀਂ, ਸਾਹ ਨਹੀਂ ਸੀ ਆਉਂਦਾ। ਅੱਜ ਵੈਸੇ ਸਵੇਰ ਦਾ ਠੰਡਾ, ਮੈਂ ਤਾਂ ਕਰਕੇ ਲੱਗ ਪਿਆ। ਤੇ ਹੁਣ ਸਾਢੇ ਕੁ ਨੌ ਹੋਏ ਆ, ਨੌ ਸਾਢੇ ਨੌ, ਤੇ ਆਪਾਂ ਆ ਦੋ ਗੱਟੇ ਰਹਿ ਗਏ ਬਸ ਖਿਲਾਰਨ ਵਾਲੇ, ਖਿਲਾਰ ਦਿੰਦਾ। ਜਿਹੜਾ ਝਲੂੰਗਾ ਬਣਾਇਆ ਬਣਾਇਆ ਬਾਈ, ਉਹ ਨਜ਼ਾਰਾ ਹੀ ਆ। ਪੋਲਾ ਨਹੀਂ ਤਾਂ ਮੇਰਾ ਮੋਢਾ ਹੀ ਇਧਰੋਂ ਵੱਢਿਆ ਜਾਂਦਾ ਸੀ, ਪੀੜ ਕਰਨ ਲੱਗ ਪੈਂਦਾ ਯਾਰ ਕਿ ਆਹ ਗੱਦੀ ਜੀ ਪੋਲੀ ਆ ਤੇ ਇਹਦੇ ਨਾਲ ਬਹੁਤ ਸੌਖੀ ਰੇਹ ਖਿਲਾਰਨੀ ਹੋ ਗਈ। ਤੇ ਨਾ ਹੀ ਆਪਾਂ ਕੁਛ ਅਜੇ ਪਹਿਲੀ ਖਾਦ ਤੇ ਪਾਇਆ, ਦੂਜੀ ਖਾਦ ਤੇ ਵੇਖਾਂ ਤੱਤ ਤੁੱਤ ਪਾਵਾਂਗੇ। ਵੈਸੇ ਦਾਣੇਦਾਰ ਜ਼ਹਿਰਾਂ ਤਾਂ ਵਾਹਣ ਦੇ ਵਿੱਚ ਪਾਉਣੀਆਂ ਨਹੀਂ ਚਾਹੀਦੀਆਂ, ਆਪਾਂ ਤਾਂ ਵੈਸੇ ਕਦੇ ਪਾਈਆਂ ਨਹੀਂ। ਹਾਂ, ਤਾਕਤ ਤੱਤ ਤੁੱਤ ਜਿਹੜੇ ਹੁੰਦੇ ਆ, ਵਿਟਾਮਿਨ ਜੇ ਹੁੰਦੇ ਆ, ਉਹ ਪਾ ਲਿਆ ਕਰੋ। ਤੇ ਵੈਸੇ ਅੱਗੇ ਤਾਂ ਮੈਂ ਪਾਏ ਨਹੀਂ, ਇਸ ਵਾਰ ਪਾ ਕੇ ਦੇਖੂੰਗਾ ਵੀ ਰਿਜ਼ਲਟ ਆਉਂਦਾ ਕਿ ਨਹੀਂ ਆਉਂਦਾ। ਤੇ ਜਿੰਕ ਜੁੰਕ ਨਹੀਂ ਆਪਾਂ ਪਾਈ, ਪਿਛਲੇ ਸਾਲ ਵੀ ਨਹੀਂ ਪਾਈ, ਐਤਕੀ ਵੀ ਨਹੀਂ ਪਾਉਣੀ, ਨਾ ਆਪਾਂ ਬਦਾਨ ਪਾਈ ਦੀ ਆ। ਹਾਂ, ਤਾਕਤ ਵਾਲੇ ਜ਼ਰੂਰ ਕੁਛ ਪਾ ਲਾਂਗੇ, ਪਰ ਜ਼ਿਆਦਾ ਪ੍ਰੋਡਕਟ ਨਾ ਪਾਇਆ ਕਰੋ। ਜੋ ਜ਼ਮੀਨ ਦੇ ਅੰਦਰ ਜੋ ਜਾਨ ਆ, ਕੁਦਰਤ ਆ, ਉਹਨੇ ਹੀ ਝਾੜ ਦੇਣਾ ਹੁੰਦਾ। ਇਹ ਸਮਾਨ ਪਾਉਣ ਨਾਲ ਝਾੜ ਨਹੀਂ ਮਿਲਦੇ ਕਦੇ। ਬਾਕੀ ਤੁਹਾਡੀ ਆਪਦੀ ਮਰਜ਼ੀ, ਆਪਾਂ ਕਿਹੜਾ ਕੋਈ ਡਾਕਟਰ ਆ। ਜਿੰਨਾ ਕੁ ਆਪਣਾ ਦਿਮਾਗ ਕਰਦਾ ਉਨਾ ਕੁ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲਈਦਾ। ਹੋਰ ਸੋਚ ਆਪੋ ਆਪਣੀ ਆ, ਨਾ ਤਾਂ ਕਿਸੇ ਦੇ ਕਹਿਣ ਤੇ ਕਿਸੇ ਨੇ ਪਾਉਣਾ। ਤੇ ਬਾਕੀ ਜਿਵੇਂ ਚੱਲਦਾ ਉਵੇਂ ਚੱਲੀ ਜਾਂਦਾ। ਤੇ ਬਾਕੀ ਮੀਂਹ ਵਾਲੇ ਪੱਖ ਤੋਂ ਡਾਊਨ ਹੀ ਆ ਆਪਣਾ ਏਰੀਆ। ਤੇ ਬਾਕੀ ਦੇਖਦੇ ਆ ਹੁਣ ਆਹ ਪਾ ਕੇ ਤੇ ਆਪਾਂ ਚੱਲਦੇ ਆ ਘਰ ਨੂੰ, ਨਹਾ ਧੋਨੇ ਆ ਤੇ ਫਿਰ ਅੱਜ ਦੇਖਦੇ ਆ ਕੀ ਬਣਦਾ ਜੁੜਦਾ। ਫਿਰ ਮੇਰਾ ਪਿਆਰ ਖੇਤੀਬਾੜੀ ਕਾਲਜ ਵਿੱਚੋਂ ਤੁਹਾਡੀ ਉਡੀਕ ਕਰਦੇ ਸੀਗੇ, ਛੇਤੀ ਛੇਤੀ ਹੋ ਜਾਓ ਤਿਆਰ। ਲਓ ਜੀ, ਭਤੀਜੇ ਰਾਣਿੰਦਰ ਦੇ ਅੱਜ ਉਧਰ ਆਏ ਵੀ ਖੁਸਰੇ ਨੱਚਣ ਤੇ ਅਸੀਂ ਖੁਸਰਿਆਂ ਨੂੰ ਮੋੜਤਾ ਸੀ। ਅਸੀਂ ਆਖਿਆ ਵੀ ਤਿੰਨ ਵਜੇ ਆਇਆ ਜੋ, ਉਹ ਤਿੰਨ ਵਜੇ ਆ ਗਏ, ਦਸ ਵਜੇ ਮੋੜੇ। ਅਸੀਂ ਕਿਹਾ ਵੀ ਦਿਲ ਖੁਸ਼ ਹੈ ਨਹੀਂ, ਤੁਹਾਡੇ ਕਰਕੇ ਮੋੜੇ, ਵੇਖ ਲਓ। ਅਸੀਂ ਆਖਿਆ ਬਾਅਦ ਚੋਂ ਆਇਓ, ਇਹ ਕਹਿੰਦੇ ਅਸੀਂ ਵੀ ਅਸੀਂ ਵੇਖਣੇ ਆ ਨੱਚਦੇ। ਅਸੀਂ ਬਹੁਤ ਵੇਖਦੇ ਹੁੰਦੇ ਛੋਟੇ ਹੁੰਦੇ, ਬਹੁਤ ਵੇਖਦੇ ਹੁੰਦੇ। ਫਸਟ ਟਾਈਮ ਵੇਖਣੇ ਆ। ਚਲੋ ਆਜੋ ਫਿਰ ਚੱਲੀਏ। ਆਜੋ ਜੀ ਉਸਤਾਦ ਜੀ, ਚੱਲੀਏ। ਮੈਂ ਅੱਜ ਖੁਸ਼ ਹੋ ਜਾ ਮੈਂਕੂ, ਐਂਕੂ ਖੁਸ਼ ਹੋ ਜਾ। ਹਾਂ ਮੈਂਕੂ।
ਆਏ ਪੁੱਤਰਾਂ ਦੇ ਮਾਪੇ ਮੰਗਣ ਦੁਆਵਾਂ, ਆਏ ਪੁੱਤਰਾਂ ਦੇ ਮਾਪੇ ਮੰਗਣ ਦੁਆਵਾਂ, ਮੈਂ ਤਾਂ ਬੁੱਲੇ ਮਾਂ ਦੀਆਂ।
ਚੱਲ ਬਹਿ ਜਾ।
ਰੱਬ ਸਭ ਨੂੰ ਦੇ।
ਆਏ ਅੰਦਰਾਂ ਤੇ ਅੰਦਰ ਹੀ ਸੁਣ ਲੋ ਕਹਾਣੀ,
ਅੰਦਰਾਂ ਤੇ ਅੰਦਰੀ ਦੀ ਸੁਣ ਲੋ ਕਹਾਣੀ।
ਮੈਂ ਨਾ ਨਾ ਮੈਂਕੋ, ਓ ਮੈਂਕੋ, ਮੈਂਕੋ, ਹੈਲੋ।
ਉਹ ਪੁੱਤਰਾਂ ਦੀ ਨਰਮ ਦੀ ਪਛਾਣੀ।
ਡਰਦਾ
ਹੱਸ ਖੇਡਦੇ ਸੱਜਣ ਪਿਆਰੇ,
ਮੈਂਕੂ। ਕੀ ਵੇਂਦਾ ਜੀ, ਕੀ ਵੇਂਦਾ ਜੀ ਹੈ?
ਤੇ ਰੱਬ ਸਭ ਨੂੰ ਦੇਵੇ।
ਉਹ ਪੁੱਤ ਮਿੱਠੜੇ ਮੇਰੇ, ਪੁੱਤ ਮਿੱਠੜੇ ਮੇਰੇ, ਰੱਬ ਸਭ ਨੂੰ ਦੇਵੇ। ਕਰਮ ਦਾ ਵੇ ਸੋਹਣੇ ਮੇਰੇ ਲੇਖ ਲਿਖਿਓ।
ਇਹ ਪਹਿਲਾਂ ਤਾਂ ਲੇਖ ਮੇਰੇ ਮੱਥੇ ਦਾ ਲਿਖਿਓ,
ਉਹ ਪਹਿਲਾਂ ਤਾਂ ਲੇਖ ਮੇਰੇ ਮੱਥੇ ਦਾ ਲਿਖਿਓ।
ਆਏ ਪਹਿਲਾਂ ਤਾਂ ਲੇਖ
ਉਹ ਪਿੱਛੇ ਖੜਾ।
ਚੌਥਾ ਤਾਂ ਲੇਖ ਮੇਰੇ ਪੈਰਾਂ ਦਾ ਲਿਖਿਓ,
ਜੋ ਤਤ ਲੇਖ ਮੇਰੇ ਪੈਰਾਂ ਦਾ ਲਿਖਿਓ।
ਆਏ ਚੌਥਾ ਤਾਂ ਲੇਖ ਪੈਰਾਂ ਦਾ ਲਿਖਿਓ।
ਵੇ ਚੌਥਾ ਤਾਂ ਲੇਖ ਮੇਰੇ ਪੈਰਾਂ ਦਾ ਲਿਖਿਓ।
ਵੇ ਬੋਲਣ ਦਾ ਇਹਨੂੰ ਢੰਗ ਸਿਖਾ ਲੈ, ਵੇ ਨਿਤ ਚੜ ਜੂਗਾ ਕੋਈ ਚੰਦ ਵੇ, ਵੇ ਮੈਂ ਪੂਰੀ ਕਰਾਂਗੀ, ਵੇ ਨੱਚਾ ਕਰ ਦੂ ਬੰਦ ਵੇ।
ਵੇ ਬੋਲਣ ਦਾ ਢੰਗ ਸਿਖਾ ਲੈ, ਕਰ ਤੂੰ ਬੰਦ ਵੇ, ਵੇ ਨਕਸ਼ਾ ਕਰ ਤੂੰ ਬੰਦ ਵੇ, ਮੈਂ ਪੂਰੀ ਕਰਾਂਗੀ।
ਆਏ ਲਾਲਚ ਵੱਧ ਕੱਟਣ ਨੂੰ ਪੈ ਗਿਆ, ਮੱਥਾ ਫੜ ਕੇ ਬਹਿ ਗਈ।
ਵੇ ਮੱਥਾ ਫੜ ਕੇ ਬਹਿ ਗਈ, ਮੱਥਾ ਫੜ ਕੇ ਬਹਿ ਗਈ।
ਦੇਨੀ ਲਾਲ ਤੈਨੂੰ ਲੋਰੀਆਂ, ਮੇਰੇ ਕਰਮਾਂ ਵਾਲਿਆ ਲੋਰੀਆਂ।
ਨੀਆਂ ਲਾਲ ਤੈਨੂੰ ਲੋਰੀਆਂ ਲੈ ਕਰਮਾਂ ਵਾਲਿਆ ਲੋ, ਨੀਆਂ ਲਾਲ ਤੈਨੂੰ ਲੋਰੀਆਂ ਲੈ ਕਰਮਾਂ ਵਾਲਿਆ ਲੋਰੀਆਂ।
ਆਏ ਚੱਕਣਾ ਦੀ ਲੋਰੀ ਤੇਰੀ ਦਾਦੀ ਦਬਾਵੇ, ਆਏ ਲੋਰੀਆਂ ਵੀ ਤੇਰੀ ਦਾਦੀ ਦਬਾਵੇ।
ਜਗ੍ਹਾ ਦੀ ਲੋਰੀ ਤੇਰੀ ਦਾਦੀ ਦਵਾਵੇ, ਲੋਰੀਆਂ ਤੇਰੀ ਦਾਦੀ ਦਵਾਵੇ।
ਦਾਦਾ ਵੱਡੇ ਕੰਡਾ ਬੋਰੀਆਂ, ਤੈਨੂੰ ਦੇਨੀ ਲਾਲ ਮੈਂ ਲੋਰੀਆਂ।
ਨੀਆਂ ਲਾਲ ਤੈਨੂੰ ਲੋਰੀਆਂ ਲੈ ਕਰਮਾਂ ਵਾਲਿਆ ਲੋਰੀਆਂ।
ਆਏ ਚੱਕਣਾ ਦੀ ਲੋਰੀ ਤੇਰੀ ਦਾਦੀ ਦਬਾਵੇ, ਆਏ ਦਾਦਾ ਵੱਡੇ ਵੇ ਕੰਡਾ ਬੋਰੀਆਂ, ਤੈਨੂੰ ਦੇਨੀ ਲਾਲ ਮੈਂ ਲੋਰੀਆਂ।
ਹੱਸਦਾ ਹੱਸਦਾ
ਨੀਆਂ ਲਾਲ ਤੈਨੂੰ ਲੋਰੀਆਂ ਲੈ ਲੈ ਕਰਮਾਂ, ਨੀਆਂ ਲਾਲ ਤੈਨੂੰ ਲੋਰੀਆਂ ਲੈ ਕਰਮਾਂ ਵਾਲਿਆ ਲੋਰੀਆਂ। ਮਾਸੀ ਦੇ ਲੱਤ ਤੇ ਮਾਰੂ ਮੁੱਕੀ, ਨੀਆਂ ਲਾਲ ਤੈਨੂੰ ਲੋਰੀਆਂ।
ਏ ਆਵੇ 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 ਆ ਰਾਜੀ ਰਵੇ। ਲਿਆ ਵਧਾਈ, ਫੜੋ ਮੁੰਡਾ। ਸੱਚੀ ਜਾਨੇ ਹੋਰਾਂ ਦੇ ਤੇ ਜਾਨੀ ਆ ਮੈਂ। ਲਿਆ ਵਧਾਈ, ਉੱਠ ਉੱਠ, ਮੈਂ ਮੁੰਡਾ ਫੜਾਵਾਂ। ਗਰਮੀ ਹੈ ਬੀਬੀ, ਅਸੀਂ ਗਾਂਹ ਵੀ ਜਾਣਾ ਹੁੰਦਾ ਕੋਈ ਇੱਕ ਘਰੋਂ। ਔਰ ਲਿਆਓ ਵਧਾਈ। ਬੋਲੂਗੀ ਮੈਂ ਤਾਂ ਨਾ ਵਧਾਈ ਦੇਊਗਾ ਤਾਂ ਸਾਰੀ ਉਮਰ ਐਨੂੰ ਹੀ ਲੁੱਟ ਲੁੱਟ ਖਵਾਉਣਾ ਭਾਬੀ ਮੇਰੀ ਨੂੰ। ਅੱਜ ਤਾਂ ਅੱਜ ਹੀ ਖਾਣਾ ਐ ਨਾ ਕਰ, ਕੋਈ ਲੱਖ ਰੁਪਈਆ ਨਹੀਂ ਮੰਗ ਲਿਆ ਸੀ। ਵਧਾਈ ਕੱਢ, ਮੈਨੂੰ ਨੀ ਪਤਾ ਨਾ, ਮੈਂ ਨਹੀਂ ਲੈ ਸਕਦੀ। ਤੂੰ ਇਹ ਵੀ ਰੱਖ ਲੈ। ਹੋਰ ਦੱਸ, ਅਸੀਂ ਜਾ ਵੜਦੇ, ਤੂੰ ਤੂੰ ਸਿੱਧਾ ਕਹਿ ਦੇ, ਪਰ ਐ ਨਾ ਕਰ, ਕਲਪਾ ਕੇ ਨਹੀਂ ਵਧਾਈ ਦੇਣੀ। ਹਾਂ, ਮਸਾ ਮਸਾ ਟਾਈਮ ਆਇਆ ਔਰ ਮਸਾ ਮਸਾ ਰੱਬ ਲਿਆਇਆ। ਰੱਬ ਤੇਰੇ ਪੁੱਤ ਨੂੰ ਭਾਗ ਲਾਵੇ, ਪੜ੍ਹ ਲਿਖ ਕੇ ਅਫਸਰ ਬਣੇ, ਦਾਦੇ ਦਾਦੀ ਦਾ ਨਾਮ ਰੋਸ਼ਨ ਕਰੇ।
ਹੈ ਮੈਂਕੂ ਏ, ਓ ਮੈਂਕੂ, ਪੈਸੇ ਦੇ ਮੇਰੇ ਕੋ, ਪੈਸੇ ਦੇ ਓਏ, ਏ ਮੈਂਕੂ।
ਅਸੀਂ ਤਾਂ ਸੀਸਾਂ ਦੁਆਵਾਂ ਦਿੰਦੇ ਜਾਈਏ ਭਰਾਵਾ, ਰੱਬ ਤੈਨੂੰ ਰਾਜੀ ਰੱਖੇ। ਮੈਂ ਨਹੀਂ ਲੈ ਸਕਦੀ ਨਾ ਕੰਮ ਨਾ ਕਰ। ਹਾਂ, ਮਸਾ ਕਿਤੇ ਜਾ ਕੇ ਸਾਡਾ ਟਾਈਮ ਆਇਆ, ਕੋਈ ਤੀਹ ਲੱਖ ਰੁਪਈਆ ਮੰਗ ਲਿਆ।
ਬਹੁਤ ਨੂੰ ਸਾਰੀ ਉਮਰ ਦੀ ਰੋਟੀ ਮੰਗ ਲਈ ਖੁਸਰਿਆਂ ਨੇ। ਪੱਚੀ ਸੌ ਰੁਪਏ ਤਕਲੀਫ ਦੇ ਦਿੰਦੇ ਜਿਹੜਾ ਸਾਰਾ ਘਰ ਤੋਂ ਦੂਆ ਪੱਥਰ ਚ ਅੰਦਰ ਰੱਬ ਨੇ ਸਭ ਕੁਛ ਦਿੱਤਾ ਹੋਇਆ, ਕਾਹਦੀ ਕਮੀ ਆ? ਬੋਲੋ।
ਆਏ ਅੜ ਜਾਂਦੇ ਬਈ ਇਹ
ਹਾਂ, ਮੈਂ ਕਹਿਣਾ ਵੀ ਗੱਡੀ ਨਾ ਕਰਵਾ ਦੇ ਮੇਰੇ, ਵੀ ਗੱਡੀ ਨਾ ਕਰਵਾ ਦੇ ਅੱਜ ਤੇ ਜੇਸੀ ਵਾਲੇ ਨੂੰ ਪਾਇਆ ਸੀਗਾ ਰਾਤ ਨੂੰ, ਇਹਨੂੰ ਮੇਰੇ ਕਸਮ ਨੂੰ।
ਗੱਡੀ।
ਆਹੋ, ਲਾਵੇ ਮੇਰਾ ਬਾਬਾ ਬੁੱਲੇ ਸ਼ਾਹ ਬੂਟਾ ਲਾਵੇ, ਨੇਕ ਕਮਾਈਆਂ ਤੇ ਬਰਕਤਾਂ ਵਾਧੇ ਦੇਵੇ ਦਾਤਾ।
ਇਹ ਮੇਰਾ ਵਰਿਆ ਵਾਲਾ।
ਨਾ ਭੈਣਾ
ਦਾ ਸਾਕ ਨਾ ਕੋਈ। ਹਾਏ ਕਈ ਵਾਰੀ ਵੀਰ ਮੇਰਿਆ ਜੇ ਮੈਂ ਬੈਠ ਕੇ ਸੰਦੂਕਾਂ ਓਲੇ ਹੋਈ, ਟੁੱਟ ਗਏ ਨਾ ਬੈਠੀ ਭੈਣਾਂ ਵਰਗਾ ਸਾਕ ਨਾ ਕੋਈ। ਟੁੱਟ ਕੇ ਨਾ ਬੈਠੀ ਪੀਣਿਆ ਵੇ ਭੈਣਾਂ ਵਰਗਾ ਸਾਕ। ਨਾ ਤੇ ਕੋਟੇ ਹੀ ਉੱਤੇ ਹਲਦੀ ਇੱਥੇ ਖੁਸ਼ੀਆਂ ਆਵਣ, ਜਲਦੀ ਸਮੇਂ ਨੂੰ ਦੇ ਆਵਾਂ, ਵਧਾਈਆਂ ਲੈ ਕੇ ਜਾਵਾਂ, ਤੇ ਨੱਚਦੀ ਗਾਉਂਦੀ ਜਾਵਾਂ ਵੀ ਇੱਥੇ ਖੇਡਣ ਬੱਚੇ ਸਾਡੇ ਆਉਣੇ ਬੱਚੇ, ਮੁੰਡੇ ਤੇ ਮੁੰਡਾ ਆ ਏ ਆ ਏ। ਵਾਰ ਵਾਰ ਜੰਮਣ ਦਾ ਢੂਆ ਭੰਨਣ।
ਹੂੰ
ਦਾਦੀ ਅੜੀਆਂ ਕਰਦੀ,
ਅੜੀਆਂ ਕਰ ਸਾਡੇ ਨਾਲ
ਅੜੀਆਂ ਕਰਦੀ ਸਾਡੇ ਨਾਲ।
ਦਾਦੇ ਦੁੱਧ ਦੁੱਧ ਖਾ।
ਗਾਲੀ ਰਗੜਦੇ ਮਿੱਠਾ ਚੱਪ ਦੇ ਕੰਮ। ਮੈਕੂ ਏ ਇਧਰ।
ਮੇਰੀ ਦੱਤ ਚੁੱਪਰਾਂ ਦਾ ਤੇਰਾ ਦਰਦ ਕਮਾਲੀ।
ਹੈਲੋ ਰਾਣਿੰਦਰ, ਕੁਜਰੇ ਨੱਚ ਗਏ ਜੀ? ਉਹ ਕੁਜਰੇ ਨੱਚ ਗਏ ਜੀ? ਓਏ ਤੂੰ ਹੱਸਦਾ ਓ ਜੀ।
ਮੇਰੇ ਕੁੱਤਾ ਚੁੱਪਰਾਂ ਦਾ ਤੇਰਾ ਸਰਦਾ ਕਮਾਲ ਨੀ ਨੀਵੀਆਂ ਚ ਦੇ ਸਵਾਰ ਪੂਰੇ ਮੜਤਾ ਮੜਤਾ ਨੀ ਤੂੰ ਵੇਖੀ ਵਿਚਾਰਨੀ।
ਲੈ ਭੈਣਾਂ ਨੱਚਦੀਆਂ ਜੀ, ਤੂੰ ਵੀ ਨੱਚਣਾ ਜੀ। ਓ ਓ
ਦੁਨੀਆ ਦੇ ਦਿੱਤੇ ਬੁਰੇ ਹਾਲ, ਮੇਰੇ ਕੁੱਤੇ ਚੁੱਪ ਰਹਿੰਦਾ ਤੇਰਾ ਸਰਦਾ ਧਮਾਲ।
ਓਏ ਓਏ ਓਏ, ਮੈਂਕੂ ਗਰਮੀ ਕਿੰਨੀ, ਮੁੜਕਾ ਆਇਆ ਪਿਆ ਤੈਨੂੰ।
ਦੁਨੀਆ ਦੇ ਸੁਪਨੇ ਚ
ਓਏ ਓਏ ਤੁੱਤਿਆ ਬਾਹਰ ਸੀ।
ਤੇ।